ਕਿ Nawanshahr ਦੇ ਮੁੱਖ ਚੌਂਕਾਂ ਵਿੱਚ ਵੱਡੇ ਵੱਡੇ ਗਿੱਠ ਗਿੱਠ ਦੇ ਟੋਏ। ਸਵਾਲ ਇਹੀ ਹੈ ਕਿ ਇਹਨਾਂ ਚੌਂਕਾਂ ਵਿੱਚੋਂ ਵੱਡੇ ਵੱਡੇ ਲੀਡਰ ਤੇ ਕੀ ਪ੍ਰਸ਼ਾਸਨ ਵਾਲੇ ਲੰਘਦੇ ਨਹੀਂ? ਪਰ ਦੂਜੇ ਪਾਸੇ ਇਹ ਵੀ ਕਿਹਾ ਜਾਂਦਾ ਹੈ ਕਿ ਸੱਚੀ ਸੁੱਚੀ ਸੇਵਾ ਕਰਨ ਵਾਲੇ ਕਦੇ ਕਿਸੇ ਤੋਂ ਕੁਝ ਵੀ ਮੰਗਦੇ ਨਹੀਂ, ਕਦੇ ਕਿਸੇ ਤੋਂ ਕੁਝ ਵੀ ਮੰਗਦੇ ਨਹੀਂ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਦੋਸਤੋ, ਸੇਵਾ ਦੀ ਗੱਲ ਕੀਤੀ ਹੈ ਅਤੇ ਕਿਹਾ ਜਾਂਦਾ ਹੈ ਕਿ ਸੇਵਾ is something that you do for the others without expecting anything in return, not even the thanks. ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Nawanshahr ਚੰਡੀਗੜ੍ਹ ਚੌਂਕ ਦੀਆਂ, ਜਿੱਥੇ ਗੁਰੂ ਰਾਮਦਾਸ ਸੇਵਾ ਸੋਸਾਇਟੀ ਵੱਲੋਂ ਇੱਕ ਇੱਕ ਦੋ ਦੋ ਗਿੱਠ ਡੂੰਘੇ ਟੋਇਆਂ ਦਾ ਮੂੰਹ ਬੰਦ ਕੀਤਾ ਗਿਆ ਹੈ, ਉਹ ਵੀ ਆਪਣੀ ਸੇਵਾ ਦੇ ਨਾਲ। ਗੁਰੂ ਰਾਮਦਾਸ ਸੇਵਾ ਸੋਸਾਇਟੀ ਹਮੇਸ਼ਾ ਹੀ ਲੋਕ ਭਲਾਈ ਦੇ ਕੰਮ ਕਰਦੀ ਸ਼ਹਿਰ ਵਿੱਚ ਨਜ਼ਰ ਆਉਂਦੀ ਹੈ। ਖਾਸ ਕਰਕੇ ਅੱਜ ਛੁੱਟੀ ਵਾਲੇ ਦਿਨ ਬਹੁਤ ਸਾਰੇ ਲੋਕ ਘਰੋਂ ਬਾਹਰ ਜਦ ਆਊਟਿੰਗ ਵਾਸਤੇ ਪਰਿਵਾਰ ਨਾਲ ਨਿਕਲਦੇ ਹਨ ਤਾਂ ਅਕਸਰ ਰਾਹ ਜਾਂਦੇ ਇਹ ਗੱਲ ਤਾਂ ਜ਼ਰੂਰ ਕਰਦੇ ਹਨ ਕਿ ਸ਼ਹਿਰ ਦੀਆਂ ਸੜਕਾਂ ਦੇ ਹਾਲਾਤ ਬਹੁਤ ਬੁਰੇ ਹਨ, ਜੋ ਕਦੇ ਵੀ ਸੁਧਰਦੇ ਨਹੀਂ ਜਾਪਦੇ। ਪਰ ਉੱਥੇ ਹੀ ਗੁਰੂ ਰਾਮਦਾਸ ਸੇਵਾ ਸੋਸਾਇਟੀ ਦੇ ਸਾਰੇ ਮੈਂਬਰ ਸਹਿਬਾਨਾਂ ਨੇ ਹਮੇਸ਼ਾ ਦੀ ਤਰ੍ਹਾਂ ਸੋਸ਼ਲ ਕਾਜ਼ ਲਈ ਅੱਗੇ ਆਉਂਦੇ ਹੋਏ ਅੱਜ ਛੁੱਟੀ ਵਾਲੇ ਦਿਨ ਚੰਡੀਗੜ੍ਹ ਚੌਂਕ 'ਚ, ਜਿੱਥੇ ਦੋ ਦੋ ਗਿੱਠ ਡੂੰਘੇ ਟੋਏ ਹਨ, ਜਿਨ੍ਹਾਂ ਕਰਕੇ ਹਰ ਰੋਜ਼ ਲੋਕ ਪਰੇਸ਼ਾਨ ਹੁੰਦੇ ਹਨ, ਆਵਾਜਾਈ ਵਿੱਚ ਵਿਘਨ ਪੈਂਦਾ ਹੈ, ਉਹਨਾਂ ਲੋਕਾਂ ਦੀ ਮੁਸੀਬਤ ਨੂੰ ਸਮਝਦੇ ਹੋਏ ਪਹਿਲਾਂ ਟੋਇਆਂ ਨੂੰ ਰੋੜੀ ਨਾਲ ਪੂਰਿਆ ਅਤੇ ਮੁੜ ਸੀਮੈਂਟ ਨਾਲ ਪਲਸਤਰ ਕਰਕੇ ਟੋਇਆਂ ਦਾ ਚੰਗੀ ਤਰ੍ਹਾਂ ਪੈਚ ਵਰਕ ਕੀਤਾ। ਉੱਥੇ ਹੀ ਮੌਕੇ ਤੇ ਪਹੁੰਚੇ ਸ਼ਹਿਰ ਦੇ ਪਤਵੰਤਿਆਂ ਨੇ ਗੁਰੂ ਰਾਮਦਾਸ ਸੇਵਾ ਸੋਸਾਇਟੀ ਦੇ ਮੈਂਬਰ ਸਾਹਿਬਾਨਾਂ ਦੀ ਸ਼ਲਾਘਾ ਕੀਤੀ ਤੇ ਰੋਸ ਵਜੋਂ ਇਹ ਵੀ ਗੱਲ ਆਖੀ ਕਿ ਇੰਜ ਜਾਪਦਾ ਜਿਵੇਂ ਸਰਕਾਰੀ ਤੰਤਰ ਫੇਲ ਹੋ ਗਿਆ ਹੋਵੇ ਤੇ ਪ੍ਰਸ਼ਾਸਨ ਨੂੰ ਸ਼ਹਿਰ ਦੇ ਮੁੱਖ ਚੌਂਕਾਂ 'ਚ ਵੱਡੇ ਵੱਡੇ ਟੋਏ ਨਜ਼ਰ ਕਿਉਂ ਨਹੀਂ ਆ ਰਹੇ, ਇਹ ਲੋਕਾਂ ਨੇ ਸਵਾਲ ਪੁੱਛੇ। ਪਰ ਅਸੀਂ ਆਪਣੀ ਟੀਮ ਵੱਲੋਂ ਗੁਰੂ ਰਾਮਦਾਸ ਸੇਵਾ ਸੋਸਾਇਟੀ ਦੇ ਸਾਰੇ ਮੈਂਬਰ ਸਾਹਿਬਾਨਾਂ ਦਾ ਧੰਨਵਾਦ ਕਰਦੇ ਹਾਂ, ਜੋ ਹਮੇਸ਼ਾ ਇਸੇ ਤਰੀਕੇ ਸੜਕਾਂ ਦੀ ਟਕੋਰ ਕਰਦੇ ਨਜ਼ਰ ਆਉਂਦੇ ਹਨ, ਜਿਸ ਨਾਲ ਲੋਕਾਂ ਨੂੰ ਆਵਾਜਾਈ ਨੂੰ ਕੁਝ ਨਾ ਕੁਝ ਰਾਹਤ ਤਾਂ ਜ਼ਰੂਰ ਮਿਲਦੀ ਹੈ। ਦਿਖਾਉਂਦੇ ਤੁਹਾਨੂੰ ਮੌਕੇ ਦੀ ਪੂਰੀਆਂ ਤਸਵੀਰਾਂ।
ਮਿਊਨਿਸਪੈਲਿਟੀ ਉਹਦੇ ਤੇ ਬਹੁਤ ਵੱਡਾ ਇਤਰਾਜ਼ ਆ, ਜਿਹੜੇ ਚੰਡੀਗੜ੍ਹ ਚੌਂਕ ਵਰਗੇ ਚੌਂਕਾਂ ਦੇ ਵਿੱਚ ਵੀ ਕੋਈ ਧਿਆਨ ਨਹੀਂ ਦੇ ਰਹੇ, ਜਿਹੜੇ ਲੋਕਾਂ ਨੂੰ ਖੁੱਲ੍ਹੇਆਮ ਮਰਨ ਲਈ ਛੱਡ ਰਹੇ ਆ। ਮੇਰਾ ਉਹਨਾਂ ਨੂੰ ਬਹੁਤ ਵੱਡਾ ਇਹ ਇਤਰਾਜ਼ ਆ ਪ੍ਰਸ਼ਾਸਨ ਦੇ ਉੱਤੇ। ਜੇ ਪ੍ਰਸ਼ਾਸਨ ਕੰਮ ਕਰੇ ਤਾਂ ਸੁਖਵਿੰਦਰ ਸਿੰਘ ਥਾਂਦੀ ਉਹਨਾਂ ਨੂੰ, ਹਰਪ੍ਰੀਤ ਉਹਨਾਂ ਨੂੰ, ਬਾਕੀ ਸਾਰੇ ਸਾਥੀਆਂ ਨੂੰ ਇਹ ਕੰਮ ਕਰਨ ਦੀ ਲੋੜ ਨਹੀਂ। ਇੱਦਾਂ ਦੀਆਂ ਸੁਸਾਇਟੀਆਂ ਉਦੋਂ ਹੀ ਐਕਸ਼ਨ ਚ ਆਉਂਦੀਆਂ ਜਦੋਂ ਪ੍ਰਸ਼ਾਸਨ ਫੇਲ ਹੋ ਜਾਏ, ਜਦੋਂ ਸਰਕਾਰੀ ਤੰਤਰ ਫੇਲ ਹੋ ਜਾਏ। ਤੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜਿੱਥੇ ਆਪਾਂ ਇਹਨਾਂ ਦੀ ਸੇਵਾ ਸੁਸਾਇਟੀ ਨੂੰ ਸਾਨੂੰ ਸਾਥ ਦੇਣਾ ਚਾਹੀਦਾ, ਉੱਥੇ ਨਾਲ ਦੀ ਨਾਲ ਸਰਕਾਰਾਂ ਨੂੰ ਵੀ ਆਪਣੀਆਂ ਜ਼ਿੰਮੇਵਾਰੀਆਂ ਨਿਭਾਉਣੀਆਂ ਚਾਹੀਦੀਆਂ, ਉਹ ਤਾਂ ਹੀ ਇਸ ਦੇਸ਼ ਦਾ ਭਲਾ ਹੋ ਸਕਦਾ, ਨਹੀਂ ਤਾਂ ਕਹਿਣ ਕਹਾਉਣ ਨਾਲ ਤਾਂ ਇਹ ਕੁਛ ਨਹੀਂ ਹੋਣਾ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ shri guru ramdas sewa Nawanshahr ਵੱਲੋਂ, ਕਿਉਂਕਿ ਚੰਡੀਗੜ੍ਹ ਚੌਂਕ ਦੇ ਵਿੱਚ ਬਹੁਤ ਹੀ ਟੋਏ ਟੋਏ ਖੱਡੇ ਪੈ ਗਏ ਸੀ, ਜਿਹਦੇ ਨਾਲ ਕਿ ਬਹੁਤ ਸਾਰੇ ਹਾਦਸੇ ਹੋ ਰਹੇ ਸੀ। ਸਕੂਟਰਾਂ, ਮੋਟਰਸਾਈਕਲਾਂ ਦੇ ਕਾਫੀ ਸੱਟਾਂ ਲੱਗ ਰਹੀਆਂ ਸੀ ਤੇ ਸਕੂਟਰਾਂ ਕਾਰਾਂ ਵੀ ਬਹੁਤ ਮੁਸ਼ਕਲ ਦੇ ਨਾਲ ਇੱਥੋਂ ਲੰਘਦੀਆਂ ਸੀ। ਉਹਨਾਂ ਖਤਰਨਾਕ ਖੱਡਿਆਂ ਨੂੰ ਅੱਜ ਸੀਮਟ ਬਜਰੀ ਪਾ ਕੇ ਪੂਰਿਆ ਗਿਆ, ਜੋ ਕਿ ਸਵੇਰ ਤੋਂ ਹੀ ਅੱਜ ਸੇਵਾਦਾਰ ਲੱਗੇ ਹੋਏ ਆ ਤੇ ਬਹੁਤ ਵੱਡਾ ਕੰਮ ਸੀ ਇਹ। ਟ੍ਰੈਫਿਕ ਬਹੁਤ ਜ਼ਿਆਦਾ ਲੰਘਦਾ ਤੇ ਖੱਡੇ ਬੜੇ ਖਤਰਨਾਕ ਸੀ। ਇਹਨਾਂ ਨੂੰ ਪੂਰਨ ਦੇ ਲਈ ਅੱਜ ਸਵੇਰ ਤੋਂ ਹੀ ਕਮੇਟੀ ਦੇ ਸੇਵਾਦਾਰਾਂ ਵੱਲੋਂ ਸੇਵਾ ਕੀਤੀ ਗਈ ਹੈ। ਸਾਰਿਆਂ ਦਾ ਹੀ ਜੋ ਕਿ ਧੰਨਵਾਦ ਕਰਦੇ ਹਾਂ ਕਿ ਜੋ ਕਿ ਸਾਨੂੰ ਸਹਿਯੋਗ ਕਰਦੇ ਆ। ਇਹ ਸਹਿਯੋਗ ਦੇ ਸੰਗਤ ਦੇ ਸਹਿਯੋਗ ਦੇ ਨਾਲ ਹੀ ਇਹ ਜੋ ਸੇਵਾਵਾਂ ਚੱਲ ਰਹੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।